ਇਹ ਗਲਤ ਹੋਏ, ਅਸਲ ਦੇ ਵਿੱਚ ਤੁਹਾਡੀ ਨੋਟਿਸ ਲੱਗਣੀ ਚਾਹੀਦੀ ਨਾ ਇਸ ਗੱਲ ਤੇ।
ਉਹ ਪ੍ਰਾਇਮਰੀ ਵਾਲਿਆਂ ਨਾਲ ਆ ਜਾਂਦੇ ਆ, ਉਹਨਾਂ ਨਾਲ ਉਹ ਡਿਸਕਸ ਕਰਦੇ।
ਚੌਕੇ ਸਕੂਲ ਵਾਲਾ ਵੀ ਮਸਲਾ ਕਾਫੀ ਚਿਰ ਦਾ ਲਟਕਿਆ ਹੋਇਆ।
ਹਾਂਜੀ।
ਇੱਕ ਸਫਾਈ ਕਰਮਚਾਰੀਆਂ ਦਾ ਵੀ ਬਹੁਤ ਹੋਈ।
ਚੌਕੇ ਜਿਹੜਾ ਆਦਰਸ਼ ਉਹ ਕੱਲ ਅਸੀਂ ਉੱਥੇ ਹੀ ਸੀਗੇ, ਸਾਰਾ ਦਿਨ ਹੀ ਉੱਥੇ ਰਹੇ ਆ, ਠੀਕ ਹੈ ਨਾ।
ਆਦਰਸ਼ ਸਕੂਲ, ਹਾਂਜੀ।
ਉਹਦਾ ਜਿਹੜਾ ਮਸਲਾ ਮੈਨੇਜਮੈਂਟ ਦਾ ਤੇ ਉਹਨਾਂ ਦਾ, ਉਹਦੀ ਇਨਕੁਆਰੀ ਚੱਲ ਰਹੀ ਹੈ ਡੀਸੀ ਸਾਹਿਬ ਕੋਲ। ਇਨਕੁਆਰੀ ਦਾ ਜੋ ਵੀ ਅੰਡਰ ਇਨਕੁਆਰੀ ਹੈ, ਵੈਸੇ ਉਹ ਕਮਿਸ਼ਨ ਦੇ ਉਹਨਾਂ ਦਾ ਕੇਸ ਵੀ ਲੱਗਿਆ ਹੋਇਆ। ਸੋ ਅਦਾਲਤ ਦੇ ਅੰਡਰ ਵੀ ਉਹ ਮਸਲਾ ਗਿਆ ਹੋਇਆ ਤੇ ਇਨਕੁਆਰੀ ਜਿਹੜੀ ਹੈ ਡੀਸੀ ਸਾਹਿਬ ਖੁਦ ਕਰ ਰਹੇ ਹੈ। ਉਹਦਾ ਜੋ ਵੀ ਨਤੀਜਾ ਆਏਗਾ ਉਹ ਤੁਹਾਨੂੰ ਦੱਸ ਦਿੱਤਾ ਜਾਏਗਾ।
ਇੱਕ ਇਹ ਸੀਗਾ ਵੀ ਜਿਹੜਾ ਬਜਟ ਹੈ ਤਨਖਾਹਾਂ ਦਾ ਜੀ, ਜਿਵੇਂ ਇਸ ਵਾਰੀ ਚਲੋ ਲੇਟ ਹੋ ਗਿਆ, ਜੇ ਹਰ ਵਾਰੀ ਆਇਆ ਹੁੰਦਾ ਤਾਂ ਸਾਰੇ ਮੁਲਾਜ਼ਮ
ਇਹ ਪਹਿਲੀ ਵਾਰੀ ਲੇਟ ਹੋਇਆ, ਠੀਕ ਹੈ ਨਾ, ਬਜਟ। ਮੈਂ ਸਮਝਦਾ ਕਿ ਫਸਟ ਟਾਈਮ ਇਹ ਡਿਲੇ ਹੋਇਆ, ਮਹੀਨਾ ਜਿਹੜਾ ਡਿਲੇ ਹੋਇਆ।
ਚਲੋ ਸਾਨੂੰ
ਠੀਕ ਹੈ ਨਾ, ਉਹ ਚੀਜ਼ ਔਨ ਰਿਕਾਰਡ ਆ, ਅੱਗੇ ਤੋਂ ਇਸ ਤਰ੍ਹਾਂ ਦਾ ਜੇ ਕੋਈ ਸਾਡੇ ਦਫ਼ਤਰ ਵੱਲੋਂ ਹੋਏਗੀ, ਅਸੀਂ ਇਹਨਾਂ ਨੂੰ ਪੁੱਛਿਆ ਵੀ ਹੈ, ਸੋ ਜੇ ਕੋਈ ਇਸ ਤਰ੍ਹਾਂ ਦੀ ਨਹੀਂ ਰਹਿਣ ਦਿੱਤੀ ਜਾਏਗੀ, ਕਿਉਂਕਿ ਸਾਡੇ ਕੋਲ ਅੱਜ ਹੀ ਆਇਆ ਬਜਟ, ਇਮੀਡੀਏਟਲੀ 35 ਸਕੂਲਾਂ ਨੂੰ ਪਾਤਾ। ਮੈਂ ਉਹਦੀ ਕਹਿਤਾ, ਮੈਂ ਕਿਹਾ ਵੀ ਤੁਸੀਂ ਹੁਣੇ ਪਾਉਣਾ ਸ਼ੁਰੂ ਕਰੋ। ਤੇ ਤੁਹਾਡੇ ਗਰੁੱਪਸ ਦੇ ਵਿੱਚ ਮੈਸੇਜ ਪਾਤਾ ਸੀਗਾ ਕਿ ਤੁਸੀਂ ਆਪਣਾ ਮਤਲਬ ਇਹ ਤੇ ਅਗਲੀ ਕਾਰਵਾਈ ਜਿਹੜੀ ਜੋ ਵੀ ਬਿੱਲ ਬਣਾਉਣ ਦੀ ਹੈ ਉਹ ਕਰ ਲਓ। ਹੋਰ
ਅਸੀਂ ਚਲਾਉਣਾ ਹੀ ਗੱਲ।
ਸੋ ਹੈਂ?
ਚਲਾਉਣਾ ਹੀ ਗੱਲਬਾਤ
ਹੋਰ ਕਰਨੀ ਹੈ ਮੈਡਮ ਨਾਲ ਗੱਲ?
ਮੈਡਮ ਨਾਲ ਕਰਾਂਗੇ।
ਹਾਂ, ਮੈਡਮ ਆ ਜਾਣ।
ਉਹ ਦੇਖਦੇ ਫ੍ਰੀ ਹੋ ਜਾਂਦੇ।
10 ਮਿੰਟ ਅਸੀਂ ਲਾਵਾਂਗੇ, 15 ਮਿੰਟ ਕਰਦੇ।
ਹਾਂ, 10-15 ਮਿੰਟ ਚ ਆ
ਅਸੀਂ ਆਪਦੀ ਗੱਲਬਾਤ ਰੱਖਣੀ ਹੈ ਜੀ।
ਮੈਡਮ ਦਾ ਭੇਜ ਉਹਨਾਂ ਨੂੰ।
ਜਿੰਨੇ ਵੀ ਸਾਥੀ ਡੀਓ ਦਫ਼ਤਰ ਦੇ ਘਰਾਓ ਵਿੱਚ ਪਹੁੰਚੇ ਹੈ, ਅਸੀਂ DTF ਵੱਲੋਂ ਜੀ ਆਇਆਂ ਨੂੰ ਕਹਿੰਦੇ ਆ। ਆਪਣਾ ਜਿਹੜਾ ਮੇਨ ਮਸਲਾ ਸੀਗਾ, ਬਜਟ ਨਹੀਂ ਆਇਆ ਸੀਗਾ ਡੀਓ ਦਫ਼ਤਰ ਵਾਲਿਆਂ ਕੋਲੇ ਨਿਕੰਮੇਪਣ ਕਰਕੇ। ਚਲੋ ਉਹ ਹੁਣੇ ਡੀਓ ਸਾਹਿਬ ਨੇ ਆਪਾਂ ਨੂੰ ਦੱਸਿਆ ਬਜਟ ਆ ਗਿਆ ਤੇ ਸਕੂਲਾਂ ਨੂੰ ਪੈਣਾ ਸ਼ੁਰੂ ਹੋ ਗਿਆ। ਇਹਨੂੰ ਆਪਾਂ ਕੋਈ ਆਪਾਂ ਜਿੱਤਦੇ ਹਾਂ ਕੁਝ ਹੋਰ ਨਹੀਂ ਮੰਨਣਾ, ਕਿਉਂਕਿ ਇਹ ਕਿਹੜਾ ਇੱਕ ਮਹੀਨੇ ਦਾ ਮਸਲਾ ਹੈ, ਇਹ ਹਰ ਮਹੀਨੇ ਦੇ ਮਸਲੇ ਹੈ। ਅਸੀਂ ਇਹ ਵੀ ਸ਼ੋਰਟੀ ਚਾਹੁੰਦੇ ਹਾਂ ਵੀ ਸਾਡਾ ਜਿਹੜਾ ਹਰ ਮਹੀਨੇ ਦੀ ਤਨਖਾਹ ਹੈ ਉਹ ਸਮੇਂ ਸਿਰ ਪੈਣੀ ਚਾਹੀਦੀ ਹੈ। ਜਿਵੇਂ ਸਰਕਾਰ ਨੇ ਕਿਹਾ ਵੀ 7 ਤਰੀਕ ਤੋਂ ਲੇਟ ਹੋ ਨਹੀਂ ਸਕਦੀ, ਤਾਂ ਅਸੀਂ ਚਾਹੁੰਦੇ ਹਾਂ 7 ਤਰੀਕ ਤੋਂ ਪਹਿਲਾਂ ਹਰ ਵਾਰੀ ਸਾਡੀ ਜਿਹੜੀ ਤਨਖਾਹ ਸਾਡੇ ਖਾਤਿਆਂ 'ਚ ਹੋਣੀ ਚਾਹੀਦੀ ਹੈ, ਤਾਂ ਕਿ ਜਿੰਨੇ ਵੀ ਅਸੀਂ ਆਪਣਾ ਬਜਟ ਮਹੀਨੇ ਦਾ ਹੁੰਦਾ ਉਹਨੂੰ ਸਹੀ ਢੰਗ ਨਾਲ ਪਲਾਨ ਕਰ ਸਕੀਏ। ਅਗਲਾ ਮਸਲਾ ਸਰਬਜੀਤ ਜੀ ਵਾਲਾ, ਸਾਡੇ ਵਿੱਚ ਬੈਠੇ ਆ ਸਰਬਜੀਤ ਪਥਰਾਲਾ ਜੀ। ਇਹਨਾਂ ਦਾ ਜਿਹੜਾ ਡੈਪੂਟੇਸ਼ਨ ਹੋਇਆ ਸ਼ਰੇਆਮ ਗਲਤ ਹੋਇਆ, ਇਹ ਗੱਲ ਵਿਭਾਗ ਨੂੰ ਵੀ ਪਤਾ ਹੈ।
ਅਸੀਂ ਚਾਹੁੰਦੇ ਹਾਂ ਵੀ ਇਹਨਾਂ ਦਾ ਜਿੱਥੇ ਬੈਠੇ ਆ ਉੱਥੇ ਉਵੇਂ ਹੀ ਰਹਿਣ, DO ਦਫ਼ਤਰ ਵੱਲੋਂ ਇਹਨਾਂ ਤੇ ਕੋਈ ਕਾਰਵਾਈ ਨਾ ਕੀਤੀ ਜਾਵੇ। ਜੇ ਹੋਊਗੀ ਤਾਂ ਅਸੀਂ ਵਿਰੋਧ ਕਰ ਵੀ ਰਹੇ ਹਾਂ ਤੇ ਕਰਾਂਗੇ ਵੀ। ਤੀਜਾ ਮਸਲਾ ਆਦਰਸ਼ ਸਕੂਲ ਚੌਕੇ ਦਾ ਹੈ, ਉਹ ਵੀ ਇਹਨਾਂ ਨੇ ਦੱਸਿਆ ਵੀ ਅੰਡਰ ਪ੍ਰੋਸੈਸ ਹੈਗਾ, ਵੀ ਇਨਕੁਆਇਰੀ ਲੱਗੀ ਹੋਈ ਹੈ, ਪਰ ਹੈ ਉਹ ਸਰਾਸਰ ਗਲਤ। DTF ਵੱਲੋਂ ਇਹ ਡਿਮਾਂਡ ਕੀਤੀ ਜਾਂਦੀ ਹੈ ਵੀ ਉਹਦੇ ਵਿੱਚੋਂ ਪ੍ਰਾਈਵੇਟ ਭਾਗੀਦਾਰੀ ਕੱਢ ਕੇ ਸਕੂਲ ਨੂੰ ਸਿੱਧਾ ਸਿੱਖਿਆ ਵਿਭਾਗ 'ਚ ਲਿਆ ਜਾਵੇ, ਤਾਂ ਕਿ ਜਿਵੇਂ ਬਾਕੀ ਸਕੂਲ ਚੱਲਦੇ ਆ ਉਹ ਵੀ ਉਸੇ ਤਰ੍ਹਾਂ ਚੱਲੇ। ਸਕੂਲ 'ਚ ਪੜ੍ਹਾਈ ਬਹੁਤ ਵਧੀਆ ਹੋ ਰਹੀ ਹੈ, ਪਰ ਨਾਲ ਬੱਚਿਆਂ ਦੀ ਤੇ ਟੀਚਰਾਂ ਦੀ ਲੁੱਟ ਹੋ ਰਹੀ ਹੈ। ਬੱਚਿਆਂ ਦੀ ਇਹ ਹੈ ਵੀ ਉਹਨਾਂ ਨੂੰ ਨਾ ਤਾਂ ਵਰਦੀਆਂ ਦਿੱਤੀਆਂ ਜਾ ਰਹੀਆਂ, ਨਾ ਕਿਤਾਬਾਂ ਦਿੱਤੀਆਂ ਜਾ ਰਹੀਆਂ। ਟੀਚਰਾਂ ਤੋਂ ਤਨਖਾਹ ਪੂਰੀ ਦੇ ਕੇ ਅੱਧੀ ਵਾਪਸ ਕਰਵਾ ਲੈਂਦੇ ਆ, ਇਹ ਸਭ ਨੂੰ ਪਤਾ ਹੈ ਤੇ ਟੀਚਰ ਇਹ ਗੱਲ ਕਹਿਣ ਨੂੰ ਤਿਆਰ ਹੈ। ਤਾਂ ਤਿੰਨ ਮਸਲੇ ਜਿਹੜੇ ਸਾਡੇ ਅੱਜ ਦੇ DO ਦਫ਼ਤਰ ਦੇ ਘਿਰਾਓ ਸੰਬੰਧੀ ਹੈ ਉਹ ਸੀਗੇ। ਬਜਟ ਵਾਲਾ ਮਸਲਾ ਹੱਲ ਹੋ ਗਿਆ। ਦੂਜਾ ਮਸਲਾ ਜਿੰਨਾ ਚਿਰ ਹੱਲ ਨਹੀਂ ਹੁੰਦਾ ਓਨਾ ਚਿਰ ਸਾਡਾ ਇਹ ਘਿਰਾਓ ਹੈ ਜਿਹੜਾ ਉਹ ਐਵੇਂ ਰਹੂ।
ਇੱਕ ਨਾ ਜੀ, ਆਪਣੇ ਸਕੂਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੇ ਨਾ ਸਫਾਈ ਕਰਮਚਾਰੀ 3000, 4000, 5000 ਵਾਲੇ ਮਿਲੇ ਸੀਗੇ। ਉਹਨਾਂ ਦੀ ਸਤੰਬਰ ਦੀ ਤਨਖਾਹ ਆਈ ਹੋਈ ਹੈ, ਉਸ ਤੋਂ ਬਾਅਦ ਉਹਨਾਂ ਦੀ ਤਨਖਾਹ ਹੀ ਨਹੀਂ ਆਈ ਹੈਗੀ, ਜਦੋਂ ਕਿ ਉਹਨਾਂ ਦਾ 3-3, 4-4 ਹਜ਼ਾਰ ਰੁਪਏ ਨਾਲ ਵਿਚਾਰਿਆਂ ਦਾ ਚੁੱਲ੍ਹਾ ਚੱਲਦਾ ਜੀ।
ਹਾਂ, ਹੈ ਵੀ ਬਹੁਤ ਨਿਗੂਣੀ ਤਨਖਾਹ ਹੈ ਜੀ ਉਹ।
ਉਹ ਸਰਕਾਰ ਵੱਲੋਂ ਜਦੋਂ ਵੀ ਆਉਂਦੀ ਹੈ ਪੇਮੈਂਟ, ਅਸੀਂ ਤੁਹਾਨੂੰ ਭੇਜ ਦਿਆਂਗੇ। ਵੈਸੇ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਅਮਲਗਾਮੇਟਡ ਨਾਲ ਇਹਨੂੰ ਕਲੱਬ ਕਰ ਲਿਆ ਜਾਵੇ, ਤਾਂ ਕਿ ਇਹ ਪੇ ਜਦੋਂ ਆਉਂਦੀ ਹੈ ਉਹ ਅਮਲਗਾਮੇਟਡ 'ਚ ਪਾ ਦਿੱਤੀ ਜਾਵੇ, ਕਰਮਚਾਰੀ ਨੂੰ ਅਮਲਗਾਮੇਟਡ 'ਚੋਂ ਹੀ ਦੇ ਦਿੱਤੀ ਜਾਵੇ। ਅਸੀਂ ਮਤਲਬ ਜਿਹੜੀ ਇੱਕ ਪ੍ਰੋਵੀਜ਼ਨ ਸਟੇਟ ਨੂੰ ਵੀ ਭੇਜ ਰਹੇ ਹਾਂ, ਠੀਕ ਹੈ ਨਾ।
ਅਮਲਗਾਮੇਟਡ ਨਾ ਆਪਣੇ ਅਪਰ ਪ੍ਰਾਇਮਰੀ ਚ ਹੈ ਜੀ, ਪ੍ਰਾਇਮਰੀ ਚ ਹੈ ਫੰਡ ਹੈ।
ਆ ਚਲੋ ਉੱਥੇ ਕੋਈ ਹੋਰ ਪ੍ਰਬੰਧ ਹੋਊ ਜਿੱਥੇ ਹੋ ਸਕਦਾ। ਹਾਂ, ਕਿਉਂਕਿ ਉਹ ਅਸੀਂ ਅਮਲਗਾਮੇਟਡ 'ਚ ਹੀ ਪਾਉਂਦੇ ਹਾਂ, ਉਹਦਾ 3000 ਨਾਲ ਹੋ ਗਿਆ।
ਸਾਥੀਓ ਬਹਿ ਜਾਓ, ਆਪਣਾ ਜਿਹੜਾ ਘਿਰਾਓ ਹੈ ਇਸ ਤਰ੍ਹਾਂ ਜਾਰੀ ਰਹੂਗਾ।
ਬੈਠ ਜਾਓ ਸਾਰੇ ਜਣੇ,
ਹੁਣ ਮੈਂ ਸਾਡੇ ਜ਼ਿਲ੍ਹਾ ਪ੍ਰਧਾਨ ਜਗਪਾਲ ਬੰਗੀ ਜੀ ਨੂੰ ਬੇਨਤੀ ਕਰੂੰਗਾ ਵੀ ਉਹ ਆਉਣ ਤੇ ਅੱਜ ਦੇ ਮਸਲੇ ਆ ਜਿਹੜੇ।
ਬਸ ਕੋਈ।